ਹਾਂਜੀ ਬਾਈ ਮਿੱਤਰੋ, ਤੁਹਾਡੇ ਜਵਾਕ ਕਰੀ ਜਾਂਦੇ ਆ ਜੇ ਰਿਹਾੜ ਤੇ ਸ਼ੌਂਕ ਆ ਉਹਨਾਂ ਨੂੰ ਘੋੜਿਆਂ ਤੇ ਘੋੜ ਸਵਾਰੀ ਦਾ, ਤਾਂ ਆਹ ਜਵਾਕਾਂ ਵਾਲਾ ਘੋੜਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਮੈਂ ਜਵਾਕਾਂ ਵਾਲਾ ਘੋੜਾ ਇਹ ਤਾਂ ਕਿਹਾ ਵੀ ਜਵਾਕਾਂ ਦੇ ਖਿਡੌਣਿਆਂ ਜਿੱਡਾ ਜਿੱਡਾ ਹੀ ਹੈ ਇਹ ਘੋੜਾ, ਕੋਈ ਬਾਹਲੀ ਵੱਡੀ ਹਾਈਟ ਨਹੀਂ ਹੁੰਦੀ ਇਹਨਾਂ ਦੀ ਪੋਨੀਆਂ ਦੀ। ਤੇ ਇਹ ਕਮੈਤ ਰੰਗ ਦਾ ਪੋਨੀ ਆ ਗਿਆ। ਤੁਸੀਂ ਵੱਡੇ ਘੋੜੇ ਤੋਂ ਜਵਾਕ ਨੂੰ ਡਿੱਗਣ ਤੋਂ ਡਰਦੇ ਹੋ ਤਾਂ ਤੁਸੀਂ ਆਹ ਪੋਨੀ ਲੈ ਸਕਦੇ ਹੋ, ਬਹੁਤ ਜ਼ਿਆਦਾ ਚੰਗਾ। ਸਵਾਰੀ ਦਾ ਬਿਲਕੁਲ ਪਾਸ ਆ, ਸਾਊ ਆ, ਸੀਲ ਹੈ, ਕਿਸੇ ਤਰ੍ਹਾਂ ਦੀ ਕੋਈ ਮਾੜੀ ਹਰਕਤ ਨਹੀਂ, ਸਾਰੀਆਂ ਚੰਗੀਆਂ ਗੱਲਾਂ ਇਹਦੇ ਵਿੱਚ। ਤਾਂ ਤੁਸੀਂ ਜਵਾਕ ਨੂੰ ਸਾਈਕਲ ਜਾਂ ਸਾਈਕਲ ਦੀ ਥਾਂ ਤੇ ਇਹ ਲੈ ਕੇ ਦੇ ਸਕਦੇ ਹੋ ਤੇ ਆਪਦੇ ਜਵਾਕਾਂ ਨੂੰ ਇੱਕ ਚੰਗੇ ਰਾਹ, ਇੱਕ ਵੱਖਰੀ ਲਾਈਨ ਦੇ ਉੱਤੇ ਤੋਰ ਸਕਦੇ ਹੋ। ਸੋ ਜੇ ਕਿਸੇ ਵੀਰ ਨੂੰ ਆਹ ਸਵਾਰੀ ਵਾਸਤੇ ਪੋਨੀ ਯਾਨੀ ਕਿ ਵਛੇਰਾ ਚਾਹੀਦਾ ਤਾਂ ਬਾਈ ਅਰਮਾਨ ਦੇ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਮੈਂ ਸਕਰੀਨ ਦੇ ਉੱਤੇ ਦੇਤਾ ਤੇ ਭਾਅ ਸਿਰ ਬਣ ਜੂਗਾ। ਜੋ ਵੀ ਜਾਣਕਾਰੀ ਹੋਊ, ਜੇ ਕਿਸੇ ਨੂੰ ਚੰਗਾ ਲੱਗਦਾ ਤਾਂ ਬਾਈ ਨੂੰ ਫੋਨ ਲਾ ਕੇ ਇਸ ਬਾਰੇ ਤੁਸੀਂ ਵਿਚਾਰ ਬਣਾ ਕੇ ਗੱਲਬਾਤ ਕਰ ਸਕਦੇ ਹੋ ਤੇ ਬਾਈ ਦੇ ਕੋਲੋਂ ਖਰੀਦ ਸਕਦੇ ਹੋ। ਦੋਸਤੋ, ਖਿਡੌਣਿਆਂ ਦੇ ਮੁੱਲ ਦਾ ਹੀ ਹੈ ਇਹ, ਤੇ ਬਾਕੀ ਸੰਪਰਕ ਕਰ ਲਓ ਜਿਸ ਕਿਸੇ ਵੀਰ ਨੂੰ ਚੰਗਾ ਲੱਗਦਾ। ਫੇਸਬੁੱਕ ਪੇਜ ਫੋਲੋ ਕਰ ਦਿਓ, ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।